ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਅੱਜ ਆਪਾਂ ਆਪਣੇ ਬਲੌਗ 'ਚ ਆਪਾਂ ਵੀਡੀਓ ਤੁਹਾਨੂੰ ਆਪਾਂ ਬਣਾਵਾਂਗੇ। ਅਮਨ ਮੈਨੂੰ ਕਹਿੰਦੀ, ਮੰਮੀ ਤੁਸੀਂ ਮੱਖੀਆਂ ਮੱਛਰ ਹੋ ਗਿਆ, ਵੀ ਤੁਸੀਂ ਮੈਨੂੰ ਕੁਛ ਵੀ ਉਹ ਲੈ ਕੇ ਦਿਓ ਬਾਜ਼ਾਰ ਤੋਂ, ਵੀ ਕੋਈ ਮੱਖੀਆਂ ਮੱਛਰ ਤੋਂ ਕੋਈ ਸਪਰੇਅ ਵਗੈਰਾ, ਜਿਵੇਂ ਦਵਾਈ ਹੁੰਦੀ ਹੈ, ਕੋਈ ਵੀ ਸਪਰੇਅ ਲਿਆ ਕੇ ਦਿਓ। ਮੈਂ ਅਮਨ ਨੂੰ ਕਿਹਾ ਵੀ ਆਪਾਂ ਘਰੇ ਬਣਾਉਂਦੇ ਹਾਂ, ਬਹੁਤ ਵਧੀਆ, ਨਾਲੇ ਬਾਜ਼ਾਰ ਦੇ ਨਾਲੋਂ ਸਸਤੀ ਹੋਊਗੀ, ਸਸਤੀ ਪੈਂਦੀ ਹੈ, ਨਾਲੇ ਵਧੀਆ ਹੋਊਗੀ। ਬਾਜ਼ਾਰ ਵਾਲੇ ਤਾਂ ਇੰਨਾ ਕੰਮ ਵੀ ਨਹੀਂ ਕਰਦੀਆਂ ਹੈਗੀਆਂ। ਤੇ ਅੱਜ ਆਪਾਂ ਤੁਹਾਨੂੰ ਘਰੇ ਬਣਾ ਕੇ ਦਿਖਾਉਂਦੇ ਹਾਂ ਮੱਖੀਆਂ ਤੇ ਮੱਛਰ ਤੋਂ। ਤੁਸੀਂ ਜਿਵੇਂ ਵੀ ਮਰਜ਼ੀ ਵਰਤਿਓ ਆਪਣੇ, ਚਾਹੇ ਪੋਚੇ 'ਚ ਪਾ ਲਿਆ ਕਰੋ, ਚਾਹੇ ਆਪਣੇ ਤੁਸੀਂ ਸ਼ੈਲਫ 'ਤੇ ਸ਼ੈਲਫ 'ਤੇ ਆਪਣੇ ਰਸੋਈ ਦੀ ਸ਼ੈਲਫ 'ਤੇ ਵਰਤ ਕੇ ਦੇਖਿਓ। ਤੇ ਤੁਸੀਂ ਇਸ ਤਰ੍ਹਾਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਬਣਦੀ ਆ। ਅਸੀਂ ਪਹਿਲਾਂ ਵੀ ਬਣਾਉਂਦੇ ਹਾਂ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਜੀ। ਤੁਸੀਂ ਵੀ ਬਣਾਇਓ ਆਪਣੇ ਘਰਾਂ 'ਚ, ਨਾਲੇ ਸਸਤੀ ਪੈਂਦੀ ਆ, ਨਾਲੇ ਵਧੀਆ ਬਣਦੀ ਆ। ਤੇ ਚੈਨਲ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜਿਹੜੇ ਮੇਰੀ ਨਵੀਂ ਵੀਡੀਓ ਦੇਖਦੇ ਨੇ ਨਵੇਂ ਬੰਦੇ, ਤੇ ਉਹ ਮੇਰੀ ਵੀਡੀਓ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਗੇ ਅੱਗੇ ਸਾਰੇ ਭੈਣਾਂ ਨੂੰ ਪਤਾ ਲੱਗੇ ਜੀ, ਇਸ ਤਰ੍ਹਾਂ ਆਪਣੇ ਘਰੇ ਵਿੱਚ ਤੁਸੀਂ ਥੋੜ੍ਹੇ ਪੈਸਿਆਂ ਨਾਲ ਆਪਣਾ ਘਰੇ ਬਣਾਇਆ ਕਰੋ ਚੀਜ਼ ਤੇ ਨਾਲੇ ਵਧੀਆ ਬਣਦੀ ਆ। ਚਲੋ ਜੀ, ਪਹਿਲਾਂ ਆਪਾਂ ਪਾਣੀ ਉਬਾਲਦੇ ਹਾਂ। ਆਪਾਂ ਨੇ ਅੱਧਾ ਕਿਲੋ ਪਾਣੀ ਲਿਆ। ਅੱਧਾ ਕਿਲੋ ਪਾਣੀ ਲੈ ਕੇ ਆਪਾਂ ਪਹਿਲਾਂ ਪਾਣੀ ਉਬਾਲ ਲੈਣਾ ਜੀ। ਤੇ ਇਹ ਤੋਂ ਬਾਅਦ ਆਪਾਂ ਲਵਾਂਗੇ ਜੀ ਫਰਨੈਲ ਦੀਆਂ ਆਹ ਫਰਨੈਲ ਦੀਆਂ ਗੋਲੀਆਂ, ਤੇ ਇਹਨਾਂ ਨੂੰ ਆਪਾਂ ਕੁੱਟ ਲਾਂਗੇ। ਆਪਾਂ ਨੇ ਆ ਥੋੜ੍ਹੀਆਂ ਜਿਹੀਆਂ ਸਾਰਿਆਂ ਨੂੰ ਕੁੱਟ ਲੈਣੀਆਂ ਨੇ ਚੰਗੀ ਤਰ੍ਹਾਂ। ਪਹਿਲਾਂ ਆਪਾਂ ਕੁੱਟ ਲਈਏ ਜੀ। ਆਪਾਂ ਨੇ ਫਰਨੈਲ ਦੀਆਂ ਗੋਲੀਆਂ ਕੁੱਟ ਲਈਆਂ ਜੀ। ਆਪਾਂ ਨੇ ਇਹਦੇ ਵਿੱਚ ਹੁਣ ਪਾਵਾਂ ਆਪਾਂ ਗਰਮ ਪਾਣੀ 'ਚ ਪਾਵਾਂਗੇ। ਇਹ ਤੁਸੀਂ ਠੰਡੇ ਪਾਣੀ 'ਚ ਨਹੀਂ ਪਾਉਣੀਆਂ ਹੈਗੀਆਂ, ਵੈਸੇ ਵੀ ਗਰਮ ਪਾਣੀ 'ਚ ਕੁੱਟ ਕੇ ਪਾਉਣੀਆਂ ਨੇ। ਆਪਾਂ ਨੇ ਬਾਰਾਂ ਕੁ ਹੋਣਗੀਆਂ ਨਾ, ਬਾਰਾਂ ਕੁ ਹੈਗੀਆਂ ਸੀਗੀਆਂ ਗੋਲੀਆਂ ਫਰਨੈਲ ਦੀਆਂ, ਤੇ ਆਪਾਂ ਨੇ ਕੁੱਟ ਲਈਆਂ ਚੰਗੀ ਤਰ੍ਹਾਂ। ਤੁਸੀਂ ਇਹਦੇ ਵਿੱਚ ਪਾ ਲੈਣੀਆਂ ਨੇ, ਪੂਰਾ ਗਰਮ ਕਰ ਲੈਣਾ ਪਾਣੀ। ਪਾਣੀ ਆਪਾਂ ਨੇ ਗਰਮ ਕਰ ਲਿਆ ਤੇ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਕੇ ਰਲਾ ਲੈਣਾ। ਗੈਸ ਕਰ ਦੇਣਾ ਆਪਾਂ ਬੰਦ ਹੁਣ। ਇਸ ਤਰ੍ਹਾਂ ਚੰਗੀ ਤਰ੍ਹਾਂ ਘੋਲ ਦੇਣਾ ਜੀ ਇਹਨਾਂ ਨੂੰ। ਤੇ ਉਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ, ਆਪਾਂ ਤਿੰਨ ਚਾਰ ਚਮਚੇ ਨੂਣ ਦੇ ਪਾਵਾਂਗੇ। ਚਿੱਟਾ ਨੂਣ ਜਿਹੜਾ ਆਪਾਂ ਘਰੇ ਵਰਤਦੇ ਹਾਂ ਜੀ, ਉਹ ਪਾ ਲਾਂਗੇ। ਇਹਦੇ ਨਾਲ ਆਪਣੇ ਨਾਲੇ ਤੇ ਚਮਕ ਵੀ ਆਉਂਦੀ ਆ ਆਪਣੇ ਪੱਥਰ ਦੀ, ਤੇ ਨਾ ਸਫਾਈ ਵੀ ਬਹੁਤ ਸਾਫ਼ ਵੀ ਹੁੰਦਾ, ਤੇ ਪੋਚਾ ਲਗਾਉਣ ਤੇ ਵੈਸੇ ਵੀ ਚੰਗਾ ਹੁੰਦਾ ਨੂਣ ਦਾ ਪੋਚਾ ਲਾਉਣਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ। ਉਸ ਤੋਂ ਬਾਅਦ ਫੇਰ ਆਪਾਂ ਪਾਵਾਂਗੇ, ਇਹ ਤੋਂ ਬਾਅਦ ਆ ਹੈਗਾ ਜੀ ਸਿਰਕਾ, ਚਿੱਟਾ ਸਿਰਕਾ ਲਿਆ ਆਪਾਂ ਨੇ, ਚਿੱਟਾ ਸਿਰਕਾ ਪਾ ਲਾਂਗੇ ਇਹਨੂੰ। ਤੇ ਆਪਾਂ ਨੇ ਅੱਧੀ ਕੌਲੀ ਸਿਰਕੇ ਦੀ ਪਾ ਲਈ।
ਇਹਨੂੰ ਵੀ ਰਲਾ ਲੈਣਾ ਆਪਾਂ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਆਹ ਵਾਲੀ ਫਰ ਆਹ ਡਿਟੋਲ, ਦੋ ਤਿੰਨ ਚਮਚੇ ਆਪਾਂ ਨਾ ਡਿਟੋਲ ਦੇ ਪਾ ਲਾਂਗੇ। ਇਸ ਤਰ੍ਹਾਂ ਆਪਾਂ ਨੇ ਸਾਰੇ ਰਸ ਨੂੰ ਰਲਾ ਲੈਣਾ ਜੀ ਚੰਗੀ ਤਰ੍ਹਾਂ। ਫਿਰ ਆਪਾਂ ਨੇ ਇਹਨੂੰ ਠੰਡਾ ਕਰ ਲੈਣਾ। ਹੁਣ ਆਪਾਂ ਨੇ ਇਹ ਆਪਣਾ ਘੋਲ ਬਣ ਕੇ ਤਿਆਰ ਆ। ਫਿਰ ਤੁਹਾਨੂੰ ਮੈਂ ਪੋਚਾ ਲਾ ਕੇ ਦਿਖਾਉਣੀ ਆ ਜੀ ਆਪਣੀ ਸੈਲਫ ਤੇ ਕਿੰਨਾ ਵਧੀਆ ਲੱਗਦਾ। ਤੇ ਆਪਾਂ ਠੰਡਾ ਕਰਕੇ ਇੱਧਰ ਲੈ ਆ, ਆਪਾਂ ਠੰਡਾ ਕਰ ਲਿਆ। ਠੰਡਾ ਕਰਕੇ ਆਪਣੇ ਆਹ ਬੋ ਸ਼ੈਂਪੂ ਵਾਲੀ ਬੋਤਲ ਸੀਗੀ, ਆਪਾਂ ਠੰਡਾ ਹੋਇਆ ਤੇ ਇਹ ਸ਼ੈਂਪੂ ਵਾਲੀ ਬੋਤਲ 'ਚ ਕੱਢ ਲਾਂਗੇ। ਇੰਨੀ ਫਰੈਗਨੈਂਸ ਆਉਂਦੀ ਆ, ਬਹੁਤ ਵਧੀਆ। ਤੇ ਫਿਰ ਆਪਾਂ ਹੁਣ ਇਹਦੇ ਵਿੱਚ ਪਾ ਲਾਂਗੇ। ਤੁਹਾਨੂੰ ਮੈਂ ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਪੋਚਾ ਲਾ ਕੇ ਦਿਖਾਉਣੀ ਆ। ਆਪਣਾ ਗਰਮ ਆ, ਇਸ ਤਰ੍ਹਾਂ ਆਪਾਂ ਪੋਚੇ ਨੂੰ ਚੰਗੀ ਤਰ੍ਹਾਂ ਲਾ ਲਓ ਤੇ ਆਪਣੇ ਕੋਈ ਵੀ ਮੱਛੀ ਮੱਖੀ ਮੱਛਰ ਬਿਲਕੁਲ ਨਹੀਂ ਆਊਗਾ ਜੀ। ਆਪਣੀ ਸੈਲਫ ਤੇ ਜ਼ਰੂਰ ਇਸ ਤਰ੍ਹਾਂ ਪੋਚਾ ਲਾਇਆ ਕਰੋ ਸੈਲਫ ਤੇ ਰੋਜ਼ ਤੁਸੀਂ, ਤੇ ਬਹੁਤ ਵਧੀਆ ਇਹ ਤਿਆਰ ਆ, ਕੋਈ ਮੱਖੀ ਮੱਛਰ ਨਹੀਂ ਬੈਠੂਗੀ, ਨਾਲੇ ਆਪਣਾ ਸਸਤਾ ਤਿਆਰ ਹੁੰਦਾ। ਤੇ ਸਾਰੀਆਂ ਭੈਣਾਂ ਨੂੰ ਸਾਰੀਆਂ ਭੈਣਾਂ ਨੂੰ ਮੈਂ ਕਹਿੰਦੀ ਹਾਂ ਜੀ, ਇਹ ਨਾਲੇ ਸਸਤੀ ਬਣ ਕੇ ਤਿਆਰ ਹੁੰਦੀ ਹੈ ਤੇ ਤੁਸੀਂ ਘਰੇ ਬਣਾਇਆ, ਬਹੁਤ ਵਧੀਆ ਤਿਆਰ ਹੁੰਦੀ ਹੈ, ਕੋਈ ਵੀ ਮੱਛ ਮੱਖਣ ਮੱਛਰ ਨਹੀਂ ਆਊਗਾ। ਤੁਸੀਂ ਜ਼ਰੂਰ ਘਰੇ ਜ਼ਰੂਰ ਤਿਆਰ ਕਰਿਓ ਤੇ ਨਾਲੇ ਸਸਤੀ ਪੈਂਦੀ ਆ, ਨਾਲੇ ਵਧੀਆ ਬਣਦੀ ਆ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਭੈਣਾਂ ਨੂੰ। ਮੈਂ ਇਸ ਤਰ੍ਹਾਂ ਦੀਆਂ ਹੋਰ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਗੀ ਜਿਹੜੀਆਂ ਆਪਣੇ ਘਰਾਂ ਵਿੱਚ ਆਪਾਂ ਬਣਾਈਏ ਤੇ ਆਪਾਂ ਬਾਜ਼ਾਰ ਤੋਂ ਨਾ ਲਿਆਈਏ, ਬਾਜ਼ਾਰੋਂ ਬਹੁਤ ਮਹਿੰਗੀਆਂ ਪੈਂਦੀਆਂ ਨੇ, ਇਹ ਘਰ ਬਣਾਉਣ ਨਾਲ ਸਸਤੀ ਪੈਂਦੀ ਆ, ਨਾਲੇ ਵਧੀਆ ਬਣਦੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ। ਮੇਰੀਆਂ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਮੇਰੀ ਪਹਿਲਾਂ ਮਿਲ ਸਕੇ। ਤੇ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਤੁਹਾਨੂੰ ਤੇ ਸਾਰੇ ਪ੍ਰੋਸੀਜਰ ਦਾ ਤੁਹਾਨੂੰ ਪਤਾ ਲੱਗ ਸਕੇ। ਤੇ ਲਾਈਕ ਸ਼ੇਅਰ ਜ਼ਰੂਰ ਕਰੋ, ਅੱਗੇ ਭੈਣਾਂ ਨੂੰ ਵੀ ਸ਼ੇਅਰ ਕਰਿਆ ਕਰੋ ਤੇ ਭੈਣਾਂ ਨੂੰ ਤੇ ਹਰ ਇੱਕ ਭੈਣ ਘਰੇ ਬਣਾ ਸਕੇ, ਇਸ ਦਾ ਲਾਭ ਲੈ ਸਕੇ। ਤੇ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਲਈ ਧੰਨਵਾਦ।